ਅੰਮ੍ਰਿਤਸਰ ਦੇ ਸ਼ਹੂਰਾ ਪਿੰਡ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ।
ਹਾਂਜੀ।
ਮੇਰਾ ਭਤੀਆ ਸੀ।
ਹਾਂਜੀ, ਕੀ ਕੀ ਚਾਂਸ ਹੋ ਗਿਆ?
ਮੇਰੀਆਂ ਦੋਵੇਂ ਬੱਚੀਆਂ, ਦੋਵੇਂ ਧੀਆਂ ਵੀ ਮੁੱਕ ਗਈਆਂ ਤੇ ਆਪ ਵੀ ਮੁੱਕ ਗਿਆ। ਭਤੀਆ ਨਾ ਹੁਣ ਮੈਨੂੰ ਕੰਮ ਤੇ ਛੱਡ ਕੇ ਆਇਆ ਟਾਰੀ, ਕੋਈ ਗੱਲਬਾਤ ਨਹੀਂ ਇਹੋ ਜੀ।
ਇੱਕ ਲਵਪ੍ਰੀਤ ਸਿੰਘ ਨਾਮ ਦੇ ਵਿਅਕਤੀ ਵੱਲੋਂ ਆਪਣੀ ਦੋ ਛੋਟੀਆਂ ਬੱਚੀਆਂ ਨੂੰ ਅ, ਜ਼ਹਿਰੀਲੀ ਚੀਜ਼ ਦੇ ਕੇ ਮੌਤ ਦੇ ਘਾਟ ਉਤਾਰਿਆ ਗਿਆ ਤੇ ਉਸ ਤੋਂ ਬਾਅਦ ਖੁਦ ਵੀ ਉਹ ਜ਼ਹਿਰੀਲੀ ਚੀਜ਼ ਖਾ ਕੇ ਉਸਨੇ ਆਤਮ ਹੱਤਿਆ ਕਰ ਲਿੱਤੀ। ਅੰਮ੍ਰਿਤਸਰ ਦੇ ਸ਼ਹੂਰਾ ਪਿੰਡ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਲਵਪ੍ਰੀਤ ਸਿੰਘ ਨਾਮ ਦੇ ਵਿਅਕਤੀ ਵੱਲੋਂ ਆਪਣੀ ਦੋ ਛੋਟੀਆਂ ਬੱਚੀਆਂ ਨੂੰ ਅ, ਜ਼ਹਿਰੀਲੀ ਚੀਜ਼ ਦੇ ਕੇ ਮੌਤ ਦੇ ਘਾਟ ਉਤਾਰਿਆ ਗਿਆ ਤੇ ਉਸ ਤੋਂ ਬਾਅਦ ਖੁਦ ਵੀ ਉਹ ਜ਼ਹਿਰੀਲੀ ਚੀਜ਼ ਖਾ ਕੇ ਉਸਨੇ ਆਤਮ ਹੱਤਿਆ ਕਰ ਲਿੱਤੀ। ਦੱਸਿਆ ਜਾ ਰਿਹਾ ਹੈ ਕਿ ਗਰੀਬੀ ਤੋਂ ਤੰਗ ਹੋ ਕੇ ਲਵਪ੍ਰੀਤ ਸਿੰਘ ਵੱਲੋਂ ਐਦਾਂ ਦਾ ਵੱਡਾ ਕਦਮ ਚੁੱਕਿਆ ਗਿਆ ਹੈ। ਇਹਦੇ ਨਾਲ ਹੀ ਨਾਲ ਪਰਿਵਾਰ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਉਹ ਦੋਵੇਂ ਧੀਆਂ ਆਪਣੇ ਪਿਓ ਦੇ ਨਾਲ ਰਾਤ ਨੂੰ ਸੌਣ ਗਈਆਂ ਸਨ ਤੇ ਸਵੇਰੇ ਉਹ ਜਦੋਂ ਉੱਠੀਆਂ ਨਹੀਂ, ਤਾਂ ਜਦੋਂ ਪਰਿਵਾਰ ਵੱਲੋਂ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਵੇਖਿਆ ਗਿਆ ਕਿ ਉਹ ਪਿਓ ਤੇ ਦੋਵੇਂ ਧੀਆਂ ਜਿਹੜੀਆਂ ਨੇ ਉਹ ਬੇਸੁੱਧ ਹਾਲਤ ਦੇ ਵਿੱਚ ਲੰਮੇ ਪਈਆਂ ਹੋਈਆਂ ਨੇ। ਉਸ ਤੋਂ ਬਾਅਦ ਪਰਿਵਾਰ ਵੱਲੋਂ ਬਿਨਾਂ ਕਿਸੇ ਦੇਰੀ ਤੋਂ ਮੌਕੇ ਤੇ ਡਾਕਟਰ ਨੂੰ ਸੱਦਿਆ ਗਿਆ ਤੇ ਜਦੋਂ ਡਾਕਟਰ ਨੇ ਘਰ ਆਇਆ ਤੇ ਡਾਕਟਰ ਨੇ ਆ ਕੇ ਜਾਂਚ ਕੀਤੀ ਤਾਂ ਉਹਨੇ ਜਾਂਚ ਕਰਦੇ ਹੀ ਉਹ ਅ, ਪਰਿਵਾਰ ਨੂੰ ਜਿਹੜਾ ਹੈ ਉਹ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਦੱਸਣਾ ਇਹ ਵੀ ਜ਼ਰੂਰੀ ਹੈ ਕਿ ਲਵਪ੍ਰੀਤ ਸਿੰਘ ਵੱਲੋਂ ਗਰੀਬੀ ਤੋਂ ਦੁਖੀ ਹੋ ਕੇ ਆਪਣੀ ਦੋਵੇਂ ਛੇ ਸਾਲ ਦੀਆਂ ਬੱਚੀਆਂ ਨੂੰ ਜ਼ਹਿਰੀਲੀ ਚੀਜ਼ ਦੇ ਕੇ ਮੌਤ ਦੇ ਘਾਟ ਉਤਾਰਿਆ ਗਿਆ ਹੈ। ਇਹ ਜਿਹੜੀ ਘਟਨਾ ਹੈ, ਇਹ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਸ਼ਹੂਰਾ ਪਿੰਡ ਤੋਂ ਸਾਹਮਣੇ ਆ ਰਹੀ ਹੈ। ਇੱਕ ਲਵਪ੍ਰੀਤ ਸਿੰਘ ਨਾਮ ਦੇ ਵਿਅਕਤੀ ਵੱਲੋਂ ਰਾਤ ਨੂੰ ਆਪਣੀ ਦੋਵੇਂ ਦੇ ਦੋਵੇਂ ਧੀਆਂ ਨੂੰ ਜ਼ਹਿਰੀਲੀ ਚੀਜ਼ ਖਵਾ ਕੇ ਆਤਮ ਹੱਤਿਆ ਕਰ ਲਿੱਤੀ ਗਈ ਹੈ।
ਵੀਰ ਲੁੱਟਿਆ ਗਿਆ।
ਹਾਂਜੀ।
ਮੇਰਾ ਭਤੀਆ ਸੀ।
ਹਾਂਜੀ, ਕੀ ਕੀ ਚਾਂਸ ਹੋ ਗਿਆ?
ਮੇਰੀਆਂ ਦੋਵੇਂ ਬੱਚੀਆਂ, ਦੋਵੇਂ ਧੀਆਂ ਵੀ ਮੁੱਕ ਗਈਆਂ ਤੇ ਆਪ ਵੀ ਮੁੱਕ ਗਿਆ। ਭਤੀਆ ਨਾ ਹੁਣ ਮੈਨੂੰ ਕੰਮ ਤੇ ਛੱਡ ਕੇ ਆਇਆ ਟਾਰੀ, ਕੋਈ ਗੱਲਬਾਤ ਨਹੀਂ ਇਹੋ ਜੀ। ਇੱਥੇ ਖੇਡਦੀਆਂ ਤੇ ਆਂਦਾ ਆ ਜਾਓ ਤੁਹਾਨੂੰ ਮੈਂ ਰਜਾਈ ਚ ਵਾੜਾਂ। ਮੁੜ ਕੇ ਸਾਨੂੰ ਪਤਾ ਹੀ ਨਹੀਂ ਲੱਗਾ ਕੀ ਕਰ ਲਿਆ ਖਾ ਪੀ ਕੇ। ਮੁੜ ਕੇ ਫੇਰ ਸਾਨੂੰ ਪਤਾ ਲੱਗਾ ਵੀ ਇਹਨੇ ਚਾਚੇ ਨੂੰ ਆਂਦਾ ਮੈਨੂੰ ਜੱਫੀ ਪਾ ਲਾ, ਮੈਂ ਚੱਲਿਆ ਹੀ ਹੁਣ ਮੁੱਕ ਜਾਣਾ ਵਾ। ਹਾਏ ਚਾਚਾ, ਪਤਾ ਨਹੀਂ ਵੀਰੇ ਅਜੇ ਕੋਈ ਸਾਨੂੰ ਕੀ ਖਾ ਗਏ ਆ, ਸਾਡੇ ਹੱਥ 'ਚ ਕੁਛ ਨਹੀਂ ਆਇਆ ਜੇ।
ਪਤਾ ਲੱਗਾ ਕੀ ਖਾਧਾ ਇਹਨਾਂ ਨੇ? ਅੱਛਾ।
ਹਾਏ, ਸਾਡੇ ਹੱਥ 'ਚ ਨਹੀਂ ਵੀਰ ਕੋ ਆਇਆ। ਮੇਰਾ ਵੀਰ ਵੀ ਨਹੀਂ ਹੈਗਾ, ਮੇਰੀ ਭਰਜਾਈ ਵੀ ਨਹੀਂ ਹੈਗੀ, ਮੇਰੇ ਵੀਰ ਦਾ ਜਿੰਦਰਾ ਵੱਜ ਗਿਆ ਅੱਜ।
ਇਹ ਘਟਨਾ ਵਾਪਰੀ ਜਿਹੜੀਆਂ ਤਿੰਨ ਮੌਤਾਂ ਹੋ ਗਈਆਂ, ਕੀ ਘਟਨਾ ਤੇ ਕੀ ਕਾਰਵਾਈ ਕੀਤੀ ਗਈ?
ਇਹ ਗਰੀਬੀ ਤੋਂ ਤੰਗ ਆ ਕੇ ਜੀ ਉਹਨਾਂ ਨੂੰ, ਹਾਂਜੀ, ਕੋਈ ਜ਼ਹਿਰੀਲੀ ਦਵਾਈ ਪੀ ਕੇ।
ਅੱਛਾ ਜੀ। ਅੱਛਾ, ਕਿੰਨਿਆਂ ਦੀ ਮੌਤਾਂ ਹੋਈਆਂ?
ਤਿੰਨ ਹੋਏ, ਦੋ ਬੱਚੀਆਂ ਨੇ, ਇੱਕ ਆਪ ਆ ਜੀ ਲਵਪ੍ਰੀਤ ਲਵਪ੍ਰੀਤ ਸਿੰਘ।
ਅੱਛਾ ਅੱਛਾ ਜੀ, ਤੇ ਕੀ ਕਾਰਵਾਈ ਕੀਤੀ ਗਈ?
ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ ਜੀ।
ਠੀਕ ਠੀਕ।